hallelujah. ਕਿਉਂਕਿ ਇਹ ਪਰਮੇਸ਼ਵਰ ਦੀ ਇੱਛਾ ਆ ਕਿ ਸਾਡਾ ਪਰਿਵਾਰ ਜਿਹੜਾ ਹੈ ਉਹ ਵੀ ਬਚਾਇਆ ਜਾਵੇ। ਕੀ ਅਸੀਂ ਆਪਣੇ ਪਰਿਵਾਰ ਦੇ ਲਈ ਮਿਹਨਤ ਕਰ ਰਹੇ ਹਾਂ ਕਿ ਉਹ ਬਚਾਇਆ ਜਾਵੇ? ਤਾਂ ਮਸੀਹ ਵਿੱਚ ਕੀਤੀ ਹੋਈ ਮਿਹਨਤ ਕਦੇ ਵੀ ਵਿਅਰਥ ਨਹੀਂ ਜਾਂਦੀ। ਆਮੀਨ। ਬਹੁਤ ਸਾਰੇ ਲੋਕਾਂ ਦੇ ਜੀਵਨ ਦੀ ਇਹ ਗਵਾਹੀ ਆ ਕਿ ਉਹਨਾਂ ਦੇ ਪਰਿਵਾਰ ਵਿੱਚੋਂ ਕਿਸੇ ਇੱਕ ਨੇ ਆਉਣਾ ਸ਼ੁਰੂ ਕੀਤਾ ਔਰ ਉਹ ਪ੍ਰਭੂ ਦੇ ਨਾਲ ਚੱਲਦੇ ਰਹੇ, ਪ੍ਰਾਰਥਨਾ ਕਰਦੇ ਰਹੇ ਔਰ ਪਰਮੇਸ਼ਵਰ ਨੇ ਸਾਰੇ ਪਰਿਵਾਰ ਨੂੰ ਚੁਣ ਲਿਆ ਤੇ ਹੁਣ ਉਹਨਾਂ ਦਾ ਪੂਰਾ ਪਰਿਵਾਰ ਪਰਮੇਸ਼ਵਰ ਦੀ ਮਹਿਮਾ ਕਰਦਾ ਆ। ਇਹ ਬਹੁਤ ਸਾਰੇ ਭੈਣਾਂ ਭਰਾਵਾਂ ਦੇ ਜੀਵਨ ਦੀ ਗਵਾਹੀ ਆ। ਔਰ ਇਸੇ ਦੇ ਨਾਲ ਹੀ ਕੁਝ ਇਹੋ ਜਿਹੇ ਭੈਣ ਭਰਾ ਵੀ ਆ ਜਿਹੜੇ ਬਹੁਤ ਲੰਮੇ ਚਿਰ ਤੋਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਆ ਰਹੇ ਆ, ਬਹੁਤ ਸਾਲ ਹੋ ਗਏ ਆ, ਬਹੁਤ ਸਮੇਂ ਹੋ ਗਏ, ਪਰ ਅਜੇ ਉਹਨਾਂ ਦਾ ਪਰਿਵਾਰ ਉਹਨਾਂ ਦੇ ਨਾਲ ਚੱਲਣਾ ਸ਼ੁਰੂ ਨਹੀਂ ਹੋਇਆ। ਤਾਂ ਮੇਰੀ ਸਮਝ ਵਿੱਚ ਇਹੀ ਆਉਂਦਾ ਆ ਕਿ ਕਿਤੇ ਨਾ ਕਿਤੇ ਅਸੀਂ ਗਲਤ ਆ, ਕਿਉਂਕਿ ਪਰਮੇਸ਼ਵਰ ਸਾਮਰਥੀ ਆ, ਪ੍ਰਭੂ ਦੀ ਹਜ਼ੂਰੀ ਚੋਂ ਸਭ ਕੁਝ ਪਹਿਲਾਂ ਹੀ ਪੂਰਾ ਹੋ ਚੁੱਕਾ ਆ। ਉਸ ਪੂਰੇ ਹੋਏ ਨੂੰ ਅਸੀਂ ਕਿਵੇਂ ਆਪਣੇ ਜੀਵਨ ਦੇ ਵਿੱਚ ਰਿਸੀਵ ਕਰਨਾ, ਇਹ ਸਾਡੇ ਤੇ ਨਿਰਭਰ ਕਰਦਾ ਆ। ਤਾਂ ਇਸ ਲਈ ਅੱਜ ਅਸੀਂ ਵਚਨ ਦੇ ਵਿੱਚੋਂ ਸਿੱਖਾਂਗੇ ਕਿ ਪਰਮੇਸ਼ਵਰ ਦਾ ਵਚਨ ਸਾਡੀ ਕਿਵੇਂ ਅਗਵਾਈ ਕਰਦਾ ਆ। ਆਜੋ ਆਪਾਂ ਦੇਖੀਏ ਰਸੂਲਾਂ ਦੇ ਕੰਮ, ਉਹਦਾ 16 ਅਧਿਆਏ ਤੇ ਉਹਦੀ 31 ਨੰਬਰ ਆਇਤ। ਇੱਥੇ ਲਿਖਿਆ, ਉਹਨਾਂ ਆਖਿਆ, ਪ੍ਰਭੂ ਯਿਸੂ ਉੱਤੇ ਨਿਹਚਾ ਕਰ ਤਾਂ ਤੂੰ ਅਤੇ ਤੇਰਾ ਘਰਾਣਾ ਬਚਾਏ ਜਾਓਗੇ। ਹਾਲੇਲੂਇਆ। ਜਦੋਂ ਪੌਲੁਸ ਤੇ ਸਿਲਾਸ ਜੇਲ੍ਹ ਵਿੱਚ ਸੀ, ਭਜਨ ਗਾਉਂਦੇ ਸੀ, ਅੱਧੀ ਰਾਤ ਨੂੰ ਪ੍ਰਾਰਥਨਾ ਕਰਦੇ ਸੀ, ਜੇਲ੍ਹ ਦੇ ਦਰਵਾਜ਼ੇ ਖੁੱਲ੍ਹ ਗਏ ਤੇ ਜਿਹੜਾ ਕੈਦਖਾਨੇ ਦਾ ਦਰੋਗਾ ਸੀਗਾ, ਜਦੋਂ ਉਹ ਜਾਗਿਆ ਤੇ ਉਹਨੇ ਦੇਖਿਆ ਵੀ ਜੇਲ੍ਹ ਦੇ ਤਾਂ ਦਰਵਾਜ਼ੇ ਖੋਲ੍ਹੇ ਆ, ਕੈਦੀ ਭੱਜ ਗਏ ਹੋਣੇ ਆ, ਤੇ ਉਹ ਆਪਣੀ ਤਲਵਾਰ ਕੱਢ ਕੇ ਆਪਣੇ ਆਪ ਨੂੰ ਮਾਰ ਲੈਣ ਲੱਗਾ ਸੀਗਾ। ਜਦੋਂ ਪੌਲੁਸ ਨੇ ਉਹਨੂੰ ਦੇਖਿਆ ਤੇ ਉਹਨੇ ਉੱਚੀ ਆਵਾਜ਼ ਦਿੱਤੀ। ਪੌਲੁਸ ਨੇ ਉਹਨੇ ਕਿਹਾ, ਆਪਣੇ ਆਪ ਨੂੰ ਕੋਈ ਨੁਕਸਾਨ ਨਾ ਪਹੁੰਚਾ।
ਉਹ ਦਰਵਾਜ਼ੇ ਪਰਮੇਸ਼ਵਰ ਨੇ ਸਿਰਫ ਜੇਲ੍ਹ ਦੇ ਨਹੀਂ ਖੋਲ੍ਹੇ ਸੀਗੇ, ਪਰ ਜਿਹੜਾ ਦਰੋਗਾ ਸੀ ਉਹਦੇ ਜੀਵਨ ਦੇ ਵਿੱਚ ਆਸ਼ੀਸ਼ ਆ ਜਾਏ ਪਰਮੇਸ਼ਵਰ ਨੇ ਇਸ ਲਈ ਉਹਦੇ ਜੀਵਨ ਦੇ ਆਤਮਿਕ ਦਰਵਾਜ਼ੇ ਵੀ ਖੋਲ੍ਹ ਦਿੱਤੇ ਸੀ। ਹਾਲੇਲੂਇਆ। ਤੇ ਜਦੋਂ ਉਹਨੇ ਦੇਖਿਆ ਵੀ ਸਾਰੇ ਇੱਥੇ ਹੀ ਆ, ਦੀਵਾ ਮਗਾ ਕੇ ਅੰਦਰ ਨੂੰ ਦੌੜਿਆ ਆ ਤੇ ਉਹ ਉਹਨਾਂ ਦੇ ਪ੍ਰਭੂ ਦੇ ਚੇਲਿਆਂ ਦੇ ਪੈਰਾਂ ਦੇ ਵਿੱਚ ਡਿੱਗਿਆ ਆ ਅਤੇ ਉਹਨਾਂ ਨੇ ਬਾਹਰ ਲਿਆ ਕੇ ਕਿਹਾ, ਉਹਨਾਂ ਨੂੰ ਲੈ ਆਇਆ ਬਾਹਰ। ਕਹਿੰਦਾ ਉਹਨਾਂ ਨੂੰ, ਕਿਉਂਕਿ ਉਹਨੇ ਦੇਖਿਆ ਕਿ ਮੈਂ ਤੇ ਦਰਵਾਜ਼ੇ ਖੋਲ੍ਹੇ ਨਹੀਂ, ਪਰ ਇਹ ਰਾਤਾਂ ਨੂੰ ਭਜਨ ਕੀਰਤਨ ਗਾਉਂਦੇ ਆ, ਆਪਣੇ ਪਰਮੇਸ਼ਵਰ ਦੀ ਵਡਿਆਈ ਕਰਦੇ ਆ ਤੇ ਐਡੇ ਵੱਡੇ ਚਮਤਕਾਰ ਕਿ ਇਹਨਾਂ ਦੇ ਲਈ ਪਰਮੇਸ਼ਵਰ ਨੇ ਜੇਲ੍ਹ ਦੇ ਦਰਵਾਜ਼ੇ ਹੀ ਖੋਲ੍ਹ ਦਿੱਤੇ। ਤੇ ਉਹਨਾਂ ਦੇ ਪੈਰਾਂ 'ਚ ਡਿੱਗ ਗਿਆ ਆ ਤੇ ਉਹਨਾਂ ਨੂੰ ਬਾਹਰ ਲੈ ਕੇ ਆਇਆ ਤੇ ਕਹਿੰਦਾ, ਮਹਾਂਪੁਰਖੋ, ਮੈਨੂੰ ਦੱਸੋ ਮੈਂ ਕੀ ਕਰਾਂ ਜੋ ਮੈਂ ਬਚਾਇਆ ਜਾਵਾਂ? ਕਿਉਂਕਿ ਉਹਨੂੰ ਪਤਾ ਲੱਗ ਗਿਆ ਆ ਇਹ ਕੋਈ ਸਧਾਰਨ ਮਨੁੱਖ ਨਹੀਂ ਆ, ਇਹਨਾਂ ਦੇ ਜੀਵਨ ਵਿੱਚ ਜੋ ਸਾਮਰਥ ਆ ਉਹ ਸਧਾਰਨ ਨਹੀਂ ਆ, ਇਹ ਪਰਮੇਸ਼ਵਰ ਦੇ ਖਾਸ ਲੋਕੀ ਆ ਜਿਨ੍ਹਾਂ ਦੇ ਲਈ ਪਰਮੇਸ਼ਵਰ ਨੇ ਅਦਭੁਤ ਕੰਮ ਕੀਤਾ। ਤੇ ਹੁਣ ਉਹ ਚਾਹੁੰਦਾ ਆ ਕਿ ਉਹਦੇ ਜੀਵਨ ਦੇ ਵਿੱਚ ਵੀ ਉਹ ਸੁਪਰਨੈਚੁਰਲ ਪਾਵਰਫੁਲ ਅਨੋਇੰਟਿੰਗ ਜਿਹੜੀ ਆ ਉਹ ਆਏ। ਤੇ ਉਹ ਪੁੱਛ ਰਿਹਾ ਆ ਕਿ ਮੈਂ ਇਹੋ ਜਿਹਾ ਕੀ ਕਰਾਂ? ਉਹਨਾਂ ਆਖਿਆ, ਪ੍ਰਭੂ ਯਿਸੂ ਉੱਤੇ ਨਿਹਚਾ ਕਰ ਤਾਂ ਤੂੰ ਅਤੇ ਤੇਰਾ ਘਰਾਣਾ ਬਚਾਏ ਜਾਓਗੇ। ਹਾਲੇਲੂਇਆ। ਤਾਂ ਉਹਨਾਂ ਉਸ ਨੂੰ ਅਤੇ ਉਹਨਾਂ ਸਭਨਾਂ ਨੂੰ ਜਿਹੜੇ ਉਸ ਦੇ ਘਰ ਵਿੱਚ ਸਨ ਪ੍ਰਭੂ ਦਾ ਬਚਨ ਸੁਣਾਇਆ। ਤਾਂ ਉਹਨਾਂ ਨੇ ਉਹਨੂੰ ਸਹੀ ਰਾਹ ਦੱਸਿਆ ਕਿ ਪ੍ਰਭੂ ਉੱਤੇ ਨਿਹਚਾ ਕਰ, ਤੇ ਪ੍ਰਭੂ ਉੱਤੇ ਨਿਹਚਾ ਕਰਨ ਦੇ ਨਾਲ ਸਿਰਫ ਤੂੰ ਹੀ ਨਹੀਂ ਬਚਾਇਆ ਜਾਊਗਾ, ਤੇਰਾ ਘਰਾਣਾ ਵੀ ਬਚਾਇਆ ਜਾਊਗਾ। ਉਹਨੇ ਇਦਾਂ ਨਹੀਂ ਕਿਹਾ ਸੀਗਾ ਕਿ ਮੈਨੂੰ ਇਹੋ ਜਿਹਾ ਕੁਛ ਦੱਸੋ ਜਿਹਦੇ ਨਾਲ ਮੈਂ ਬਚਾਇਆ ਜਾਵਾਂ, ਮੇਰਾ ਪਰਿਵਾਰ ਬਚਾਇਆ ਜਾਵੇ, ਪਰ ਉਹ ਕਹਿੰਦਾ ਮੈਨੂੰ ਦੱਸੋ ਮੈਂ ਕੀ ਕਰਾਂ ਜੋ ਮੈਂ ਬਚਾਇਆ ਜਾਵਾਂ। ਜਦੋਂ ਆਪਾਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਆਉਂਦੇ ਹਾਂ ਤਾਂ ਆਪਾਂ ਸਿਰਫ ਆਪਣੀ ਚੰਗਿਆਈ ਦੇ ਲਈ ਆਉਂਦੇ ਆ। ਜਦੋਂ ਨਵੇਂ-ਨਵੇਂ ਆਉਂਦੇ ਆ, ਉਦੋਂ ਸਿਰਫ ਸਾਡੀ ਕਾਮਨਾ, ਸਾਡੀ ਇੱਛਾ, ਸਾਡੀ ਦੌੜ ਚੰਗਿਆਈ ਪ੍ਰਾਪਤ ਕਰਨ ਦੀ ਹੁੰਦੀ। ਕੋਈ ਮੁਕੱਦਮੇ 'ਚ ਆ ਤਾਂ ਉਹਦੀ ਇੱਛਾ ਕੋਈ ਉਧਾਰ ਪਾਉਣਾ, ਮੁਕਤੀ ਪਾਉਣਾ ਨਹੀਂ ਹੁੰਦੀ ਉਸ ਵੇਲੇ। ਉਹਦੀ ਇੱਛਾ ਹੈ ਕਿ ਮੈਂ ਜਿਸ ਸਮੱਸਿਆ ਵਿੱਚ ਫਸਿਆ ਆ, ਚਾਹੇ ਉਹ ਜੇਲ੍ਹ ਆ, ਮੁਕੱਦਮਾ ਆ, ਬਿਮਾਰੀ ਆ, ਲੜਾਈ ਝਗੜਾ, ਨਸ਼ਾ, ਜੋ ਵੀ ਆ, ਮੈਂ ਬਸ ਇਹਦੇ ਤੋਂ ਛੁੱਟ ਜਾਵਾਂ, that's it. ਪਰ ਜਦੋਂ ਉਹ ਪਰਮੇਸ਼ਵਰ ਦੇ ਵਿੱਚ ਚੱਲਣਾ ਸ਼ੁਰੂ ਕਰਦਾ ਆ ਤਾਂ ਉਹ ਦੇਖਦਾ ਆ ਆਪਣੇ ਜੀਵਨ ਦੇ ਵਿੱਚ ਆਏ ਹੋਏ ਬਦਲਾਵ ਨੂੰ। ਔਰ ਜਦੋਂ ਕਿਸੇ ਦੇ ਜੀਵਨ ਦੇ ਵਿੱਚ ਬਦਲਾਅ ਆਉਂਦਾ, ਉਹਦਾ ਪਰਿਵਾਰ ਉਸ ਬਦਲਾਵ ਨੂੰ ਦੇਖਦਾ ਤੇ ਹੌਲੀ-ਹੌਲੀ ਉਹਦਾ ਜਿਹੜਾ ਪਰਿਵਾਰ ਆ, ਉਹਦੇ ਜੀਵਨ ਦੇ ਵਿੱਚ ਵੀ ਪਰਮੇਸ਼ਵਰ ਦਾ ਉਧਾਰ ਜਿਹੜਾ ਆ ਉਹ ਐਂਟਰ ਕਰ ਜਾਂਦਾ, ਸਲਵੇਸ਼ਨ ਐਂਟਰ ਕਰ ਜਾਂਦੀ ਆ ਤੇ ਉਹਦਾ ਪਰਿਵਾਰ ਵੀ ਬਚਾਇਆ ਜਾਂਦਾ ਆ। ਫਿਰ ਸਿਰਫ ਇੱਕ ਰੋਗੀ ਨਹੀਂ ਚੰਗਾ ਹੁੰਦਾ, ਸਗੋਂ ਉਹਦਾ ਸਾਰਾ ਘਰਾਣਾ ਹੀ ਚੰਗਾ ਹੋ ਜਾਂਦਾ ਆ। ਤੁਸੀਂ ਆਪਣੇ ਜੀਵਨ ਦੇ ਵਿੱਚ ਝਾਤੀ ਮਾਰ ਕੇ ਦੇਖ ਲਿਓ, ਜਦੋਂ ਤੁਸੀਂ ਆਏ ਸੀ ਤੁਸੀਂ ਮੁਕਤੀ ਪਾਉਣ ਲਈ ਨਹੀਂ ਆਏ ਸੀ। ਸਾਡੀ ਆਉਣ ਦੀ ਵਜ੍ਹਾ ਕੁਛ ਹੋਰ ਸੀ, ਔਰ ਜਿਸ ਵਜ੍ਹਾ ਦੇ ਨਾਲ ਆਏ ਸੀ ਉਹ ਵਜ੍ਹਾ ਤਾਂ ਕਦੋਂ ਦੀ ਪੂਰੀ ਹੋ ਚੁੱਕੀ। ਪਰ ਅੱਜ ਵੀ ਆਪਾਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਆ। ਅੱਜ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਹੋਣ ਦੀ ਵਜ੍ਹਾ ਕੀ ਆ? ਉਹ ਮੁਕਤੀ ਜੋ ਪਰਮੇਸ਼ਵਰ ਤੋਂ ਪ੍ਰਾਪਤ ਹੋਈ ਆ। ਹਾਲੇਲੂਇਆ। ਉਹ ਬੰਧਨ ਜਿਹੜੇ ਸਾਡੇ ਆਤਮਾ ਤੋਂ ਉਹਨੇ ਤੋੜ ਦਿੱਤੇ ਆ। ਇਸ ਲਈ ਅੱਜ ਅਸੀਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਬੈਠੇ ਆ। ਤੇ ਵਚਨ ਦੇ ਵਿੱਚ ਲਿਖਿਆ, ਕਹਿੰਦਾ ਤਾਂ ਉਹਨਾਂ ਉਸ ਨੂੰ ਅਤੇ ਉਹਨਾਂ ਸਭਨਾਂ ਨੂੰ ਜਿਹੜੇ ਉਸਦੇ ਘਰ ਵਿੱਚ ਸਨ ਪ੍ਰਭੂ ਦਾ ਬਚਨ ਸੁਣਾਇਆ, ਅਤੇ ਰਾਤ ਦੀ ਉਸੇ ਘੜੀ ਉਸਨੇ ਉਹਨਾਂ ਨੂੰ ਲੈ ਕੇ ਉਹਨਾਂ ਦੇ ਜ਼ਖਮ ਧੋਤੇ, ਔਰ ਉਸਨੇ ਔਰ ਉਸਦੇ ਸਾਰੇ ਘਰਦਿਆਂ ਨੇ ਉਸੇ ਵੇਲੇ ਬਪਤਿਸਮਾ ਲਿਆ। ਹਾਲੇਲੂਇਆ। ਜਦੋਂ ਉਹਨਾਂ ਨੇ ਵਚਨ ਸੁਣਾਇਆ, ਸਾਰੇ ਪਰਿਵਾਰ ਨੇ, ਦਰੋਗੇ ਦੇ ਪਰਿਵਾਰ ਨੇ, ਸਾਰਿਆਂ ਨੇ, ਨਿੱਕਿਆਂ ਵੱਡਿਆਂ ਨੇ ਵਚਨ ਸੁਣਿਆ। ਤੇ ਹੁਣ ਉਹਨਾਂ ਨੂੰ ਪਹਿਲਾਂ ਜੇਲ੍ਹ ਵਿੱਚ ਪਾਇਆ ਸੀ, ਇਸ ਲਈ ਉਹ ਜ਼ਖਮੀ ਸੀਗੇ, ਲਿਬੜੇ ਤਿਬੜੇ ਸੀਗੇ। ਤੇ ਉਹਨਾਂ ਨੇ ਉਹਨਾਂ ਦੇ ਜ਼ਖਮ ਧੋਤੇ, ਉਹਨਾਂ ਨੂੰ ਕਲੀਨ ਕੀਤਾ। ਔਰ ਜਦੋਂ ਉਹਨਾਂ ਨੇ ਵਚਨ ਸੁਣਾਇਆ ਸੀ, ਉਸ ਵਚਨ ਨੂੰ ਆਪਣੇ ਦਿਲ ਵਿੱਚ ਵਸਾਇਆ, ਤਾਂ ਉਦੋਂ ਹੀ ਬਪਤਿਸਮਾ ਲੈਣ ਲਈ ਤਿਆਰ ਹੋ ਗਏ ਤੇ ਰਾਤ ਦੀ ਉਸੇ ਘੜੀ ਉਹਨਾਂ ਨੂੰ ਬਪਤਿਸਮਾ ਦਿੱਤਾ ਗਿਆ। ਹਾਲੇਲੂਇਆ।
ਬਹੁਤ ਸਾਰੇ ਭੈਣ ਭਰਾ ਸਹੀ ਸਮੇਂ ਨੂੰ ਗਵਾ ਦਿੰਦੇ ਆ। ਹਰ ਕੰਮ ਦਾ ਇੱਕ ਵੇਲਾ ਆ। ਤੁਸੀਂ ਦੇਖਿਓ, ਤੁਹਾਡੀ ਨਾਰਮਲ ਲਾਈਫ ਦੇ ਵਿੱਚ ਵੀ, ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਵੀ ਕਈ ਵਾਰੀ ਇਦਾਂ ਹੁੰਦਾ ਆ ਕਿ ਤੁਸੀਂ ਕੋਈ ਕੰਮ ਕਰਨ ਦੇ ਲਈ ਇੱਕਦਮ ਤਿਆਰ ਹੋ ਜਾਂਦੇ ਆ ਪੂਰੇ ਤਰ੍ਹਾਂ ਨਾਲ, ਫਿਰ ਤੁਸੀਂ ਉਹਦੇ ਬਾਰੇ ਚ ਸੋਚਣਾ ਸ਼ੁਰੂ ਕਰਦੇ ਆ ਔਰ ਫਿਰ ਸੋਚਦੇ ਆ ਚੱਲ ਅੱਜ ਨਹੀਂ ਕੱਲ ਨੂੰ ਕਰਾਂਗੇ, ਕੱਲ ਨੂੰ ਜਾ ਆਵਾਂਗੇ। ਤੁਸੀਂ ਉਹਨੂੰ ਟਾਲ ਦਿੰਨੇ ਆ ਉਸ ਟਾਈਮ ਤੋਂ, ਔਰ ਹੁੰਦਾ ਕੀ ਆ ਕਿ ਉਹ ਫਿਰ ਕਰ ਹੀ ਨਹੀਂ ਹੁੰਦਾ, ਉਹ ਟਾਲੀ ਜਾਂਦਾ ਆ। ਇਸੇ ਤਰ੍ਹਾਂ ਹੀ ਬਹੁਤ ਸਾਰੇ ਲੋਕ ਮੁਕਤੀ ਦੇ ਪ੍ਰਚਾਰ ਨੂੰ ਸੁਣਦੇ ਆ, ਖੁਸ਼ਖਬਰੀ ਦੇ ਪ੍ਰਚਾਰ ਨੂੰ ਸੁਣਦੇ ਆ, ਗਵਾਹੀਆਂ ਨੂੰ ਸੁਣਦੇ ਆ, ਪਰਮੇਸ਼ਵਰ ਦੇ ਸਾਮਰਥੀ ਕੰਮਾਂ ਨੂੰ ਆਪਣੀਆਂ ਅੱਖਾਂ ਨਾਲ ਦੇਖਦੇ ਆ, ਵਚਨ ਨੂੰ ਸੁਣਦੇ ਆ, ਔਰ ਉਹਨਾਂ ਦੇ ਦਿਲ ਤਿਆਰ ਹੋ ਜਾਂਦੇ ਆ, ਮੈਂ ਵੀ ਪ੍ਰਾਰਥਨਾ ਕਰਿਆ ਕਰੂੰਗਾ। ਜਿਵੇਂ ਇਨੇ ਰਾਤ ਨੂੰ ਪ੍ਰਾਰਥਨਾ ਸ਼ੁਰੂ ਕੀਤੀ ਸੋਮਵਾਰ ਤੇ ਮੰਗਲਵਾਰ ਹੀ ਗਵਾਹੀ ਬਣ ਗਈ, ਮੈਂ ਵੀ ਅੱਜ ਹੀ ਜਾ ਕੇ ਪ੍ਰਾਰਥਨਾ ਸ਼ੁਰੂ ਕਰੂੰਗਾ, ਮੇਰੇ ਵੀ ਜੀਵਨ ਦੇ ਵਿੱਚ ਕੰਮ ਹੋਊਗਾ। ਉਹ ਤਿਆਰ ਹੋ ਗਏ, ਪਰ ਉਹਨਾਂ ਨੇ ਜਾ ਕੇ ਅੱਜ ਤਾਂ ਥੱਕੇ ਆ, ਕੱਲ ਤੋਂ ਸ਼ੁਰੂ ਕਰਾਂਗੇ, ਕੱਲ ਨੂੰ ਫੇਰ ਕੁਝ ਹੋਰ, ਚੱਲ ਅਗਲੇ ਹਫਤੇ ਸ਼ੁਰੂ ਕਰਾਂਗੇ, ਇੱਧਰ ਨੂੰ ਕਰਾਂਗੇ। ਉਹ ਮਹੂਰਤ ਨਿਕਲਦਾ ਹੀ ਨਹੀਂ ਜਿੱਦਣ ਤੁਸੀਂ ਸ਼ੁਰੂ ਕਰਨਾ, ਔਰ ਉਹ ਗੱਲ ਬਣਦੀ ਨਹੀਂ ਜਿਹੜੀ ਤੁਸੀਂ ਚਾਹੁੰਦੇ ਆ। ਇਸੇ ਤਰ੍ਹਾਂ ਹੀ ਬਹੁਤ ਵਾਰੀ ਤੁਹਾਡਾ ਮਨ ਬਪਤਿਸਮਾ ਲੈਣ ਲਈ ਤਿਆਰ ਹੁੰਦਾ ਕਿ ਮੈਂ ਵੀ ਬਪਤਿਸਮਾ ਲੈ ਲੈਣਾ, ਇਸ ਵਾਰੀ ਜਦੋਂ ਬਪਤਿਸਮੇ ਹੋਏ ਮੈਂ ਲੈ ਲੈਣਾ ਬਪਤਿਸਮਾ। ਫਿਰ ਤੁਸੀਂ ਆਉਂਦੇ ਆ, ਓਹੋ ਮੈਂ ਤੇ ਨਾਲ ਕੱਪੜੇ ਲਿਆਉਣਾ ਹੀ ਭੁੱਲ ਗਿਆ, ਚੱਲ ਕੋਈ ਨਹੀਂ, ਪਾਸਟਰ ਜੀ ਹੁਣਾਂ ਨੇ ਕਿਹੜਾ ਬਪਤਿਸਮੇ ਦੇਣੇ ਬੰਦ ਕਰ ਦੇਣੇ ਆ, ਆਉਂਦੇ ਐਤਵਾਰ ਨੂੰ ਲੈ ਲਾਂਗੇ, ਆਉਂਦੇ ਮਹੀਨੇ ਨੂੰ ਲੈ ਲਾਂਗੇ। ਤੇ ਅਜੇ ਤੱਕ ਉਹ ਐਤਵਾਰ, ਉਹ ਮਹੀਨਾ ਆਇਆ ਹੀ ਨਹੀਂ ਜਿਸ ਦਿਨ ਤੁਸੀਂ ਬਪਤਿਸਮਾ ਲੈਣਾ ਆ। ਰਾਈਟ ਟਾਈਮ ਨੂੰ ਸਕਿਪ ਕਰ ਦਿੰਦੇ ਹੋ। ਇੱਥੇ ਅਸੀਂ ਦੇਖਿਆ, ਲਿਖਿਆ ਉਸੇ ਘੜੀ ਘਰਦਿਆਂ ਨੇ ਉਸੇ ਵੇਲੇ ਬਪਤਿਸਮਾ ਲਿਆ। ਅਗਰ ਤੁਸੀਂ ਰਾਈਟ ਟਾਈਮ ਨੂੰ ਨਹੀਂ ਸੰਭਾਲਿਆ, ਸਮਾਂ ਮੁੜ ਕੇ ਜ਼ਿੰਦਗੀ ਵਿੱਚ ਨਹੀਂ ਆਉਂਦਾ। ਜਿਹੜਾ ਇੱਕ ਵਾਰੀ ਬੀਤ ਗਿਆ ਉਹ ਬੀਤ ਗਿਆ, ਸਮਾਂ ਕਦੀ ਵੀ ਵਾਪਸ ਨਹੀਂ ਆਉਂਦਾ।
ਸੋ ਅੱਜ ਉਹ ਸਮਾਂ ਆ ਜਿਸ ਸਮੇਂ ਵਿੱਚ ਤੁਸੀਂ ਬਪਤਿਸਮਾ ਲੈਣਾ ਆ, ਕਿਉਂਕਿ ਇਹ ਪਰਮੇਸ਼ਵਰ ਦੇ ਵਚਨ ਦੇ ਵਿੱਚੋਂ ਦਿੱਤਾ ਹੋਇਆ ਇੱਕ ਹੁਕਮ ਆ। ਅਰੇ ਕੋਈ ਸਧਾਰਨ ਹੁਕਮ ਨਹੀਂ ਆ। ਕਹਿੰਦਾ ਜਿਹੜਾ ਨਿਹਚਾ ਕਰੇ ਅਤੇ ਬਪਤਿਸਮਾ ਪਾਵੇ, ਬਪਤਿਸਮਾ ਲਿਆ ਹੋਇਆ ਹੋਵੇ, ਉਹਦੇ ਨਾਲ ਇਹ ਨਿਸ਼ਾਨ ਹੋਣਗੇ। ਉਹ ਨਿਸ਼ਾਨ ਕਿਹੜੇ ਆ? ਉਹ ਮੇਰਾ ਨਾਮ ਲੈ ਕੇ ਭੂਤਾਂ ਨੂੰ ਕੱਢਣਗੇ, ਰੋਗੀਆਂ ਉੱਤੇ ਹੱਥ ਰੱਖਣਗੇ ਤੇ ਰੋਗੀ ਚੰਗੇ ਹੋ ਜਾਣਗੇ, ਉਹ ਹੋਰਾਂ ਬੋਲੀਆਂ ਵਿੱਚ ਬੋਲਣਗੇ, ਜੇ ਸੱਪਾਂ ਨੂੰ ਵੀ ਉਹ ਚੱਕੀ ਫਿਰੂਗੇ ਤੇ ਜੇ ਕੋਈ ਜ਼ਹਿਰ ਵਾਲੀ ਚੀਜ਼ ਪੀ ਲੈਣ ਤੇ ਉਹਨਾਂ ਦਾ ਕੋਈ ਵੀ ਵਿਗਾੜ ਨਹੀਂ ਹੋਊਗਾ। ਕਿੰਨੀਆਂ ਬਲੇਸਿੰਗਸ ਆ ਵਿਸ਼ਵਾਸ ਕਰਨ ਦੀਆਂ ਤੇ ਬੈਪਟਾਈਜ਼ ਲੈਣ ਦੀਆਂ, ਬਪਤਿਸਮਾ ਲੈਣ ਦੀਆਂ, ਭਾਵ ਪਰਮੇਸ਼ਵਰ ਦਾ ਹੁਕਮ ਪੂਰਾ ਕਰਨ ਦੀਆਂ। ਜ਼ਰੂਰੀ ਨਹੀਂ ਆ ਕਿ ਬਪਤਿਸਮਾ ਲੈ ਕੇ ਤੁਸੀਂ ਲੋਕਾਂ ਦੇ ਹੀ ਭੂਤ ਕੱਢਣੇ ਆ ਜੋ ਤੁਸੀਂ ਨਹੀਂ ਕੱਢਣਾ ਚਾਹੁੰਦੇ। ਕੁਝ ਲੋਕੀ ਇਦਾਂ ਸੋਚਦੇ ਸਾਨੂੰ ਕੋਈ ਕੰਸਰਨ ਨਹੀਂ ਆ ਲੋਕਾਂ ਦੇ ਨਾਲ, ਕੋਈ ਮਤਲਬ ਨਹੀਂ ਆ, ਇਹ ਆਪਣੀਆਂ ਗਲਤੀਆਂ ਦੇ ਸ਼ਿਕਾਰ ਹੋਏ ਆ ਤੇ ਜਦੋਂ ਮੈਂ ਇਹ ਕੰਮ ਨਹੀਂ ਕਰਨਾ ਮੈਨੂੰ ਬਪਤਿਸਮਾ ਲੈਣ ਦੀ ਕੀ ਲੋੜ ਆ, ਮੈਂ ਨਹੀਂ ਲੋਕਾਂ ਤੇ ਹੱਥ ਰੱਖਿਆ ਕਰਨੇ। ਕੋਈ ਗੱਲ ਨਹੀਂ, ਨਹੀਂ ਰੱਖਣੇ, ਫੇਰ ਕੀ ਹੋਇਆ, ਆਪਣੇ ਭੂਤ ਤਾਂ ਕੱਢ ਲਓ, ਆਪਣੇ ਵੀ ਤਾਂ ਤਾਂ ਹੀ ਨਿਕਲਣਗੇ ਜੇ ਤੁਸੀਂ ਹੁਕਮਾਂ ਨੂੰ ਪੂਰਾ ਕਰੋਗੇ। ਸਾਇੰਸ ਏਦਾਂ ਕਹਿੰਦੀ ਆ ਕਿ 24 ਘੰਟਿਆਂ ਦੇ ਵਿੱਚ ਇਨਸਾਨ ਦੇ ਮਾਈਂਡ ਦੇ ਅੰਦਰ 60,000 ਦੇ ਨੇੜੇ ਤੇੜੇ ਵਿਚਾਰ ਆਉਂਦੇ ਆ। ਤੁਸੀਂ ਸੋਚੋ ਹਜ਼ਾਰਾਂ ਵਿਚਾਰ, 60,000 ਦੇ ਅਬਾਊਟ 60,000 ਥਾਟਸ ਇਨ 24 ਆਵਰਸ। 24 ਘੰਟਿਆਂ ਦੇ ਵਿੱਚ 60,000 ਵਿਚਾਰ। ਬੇਸ਼ੱਕ ਗੂਗਲ ਕਰਕੇ ਦੇਖਿਓ। ਤਾਂ ਤੁਸੀਂ ਸੋਚੋ 24,000 ਵਿਚਾਰਾਂ ਦੇ ਵਿੱਚੋਂ ਚੰਗੇ ਵਿਚਾਰ ਕਿੰਨੇ ਆ? ਮੋਸਟਲੀ ਈਵਲ ਥਾਟਸ ਹੁੰਦੇ ਆ। ਇਹਨੇ ਮੈਨੂੰ ਆ ਕਿਹਾ ਸੀ, ਉਹਨੇ ਮੇਰੇ ਨਾਲ ਇਦਾਂ ਕੀਤਾ ਸੀ, ਮੈਨੂੰ ਇਦਾਂ ਕਹਿਣਾ ਚਾਹੀਦਾ ਸੀ, ਮੈਂ ਇਦਾਂ ਕਰ ਦੇਣਾ ਸੀ, ਜਦੋਂ ਮੈਨੂੰ ਮੌਕਾ ਮਿਲਿਆ ਮੈਂ ਇਦਾਂ ਕਰੂੰਗਾ, ਮੈਂ ਇਹਨੂੰ ਛੱਡਣਾ ਨਹੀਂ, ਜਿੱਥੇ ਟੱਕਰਿਆ ਇਦਾਂ। ਇਹ ਸਭ ਕੀ ਆ? ਵਿਚਾਰ ਚੱਲ ਰਹੇ ਅੰਦਰ।
ਮੈਂ ਪ੍ਰਾਰਥਨਾ ਕਰੂੰਗਾ, ਮੈਂ ਗੀਤ ਗਾਊਂਗਾ, ਮੈਂ ਇੱਕ ਨਵੀਂ ਸ਼ੁਰੂਆਤ ਕਰੂੰਗਾ, ਮੈਂ ਸਭ ਨੂੰ ਮਾਫ ਕਰ ਦੂੰਗਾ। ਇਹ ਤਾਂ ਹਜ਼ਾਰ ਵਿਚਾਰ, ਹਜ਼ਾਰ ਵੀ ਨਹੀਂ ਹੋਣੇ ਇਦਾਂ ਦੇ ਵਿਚਾਰ, ਇਹ ਤਾਂ 100 ਦੇ ਹੇਠਾਂ ਹੇਠਾਂ ਹੀ ਖਤਮ। ਬਾਕੀ ਦੇ ਸਾਰੇ ਤਾਂ ਠਾ ਠਾ ਕਰਨ ਵਾਲੇ ਆ। ਤਾਂ ਜਿੰਨੇ ਵੀ ਗਲਤ ਵਿਚਾਰ, ਉਹ ਕਿੱਥੋਂ ਆ ਰਹੇ? ਗਲਤ ਸ਼ਕਤੀਆਂ ਤੋਂ, ਗਲਤ ਐਨਰਜੀ ਤੋਂ, ਗਲਤ ਸਪਿਰਿਟਸ ਤੋਂ। ਔਰ ਜੇ ਤੁਸੀਂ ਪਰਮੇਸ਼ਵਰ ਉੱਤੇ ਵਿਸ਼ਵਾਸ ਰੱਖੋਗੇ ਔਰ ਉਹਦੇ ਹੁਕਮ ਦੇ ਅਨੁਸਾਰ ਤੁਸੀਂ ਉਹ ਕੰਮ ਕਰੋਗੇ ਜੋ ਪ੍ਰਭੂ ਨੇ ਕਿਹਾ, ਔਰ ਵਿੱਚ ਸਹੀ ਸਾਬਤ ਹੋ ਸਕੋਗੇ। ਤੁਸੀਂ ਇਹਨਾਂ ਵਿਚਾਰਾਂ ਨੂੰ ਕੰਟਰੋਲ ਕਰ ਸਕੋਗੇ। ਔਰ ਵਚਨ ਵਿੱਚ ਲਿਖਿਆ, ਕਹਿੰਦਾ ਹਰੇਕ ਉਹ ਵਿਚਾਰ ਜੋ ਪਰਮੇਸ਼ਵਰ ਦੇ ਵਿਰੋਧ ਵਿੱਚ ਸਿਰ ਚੁੱਕਦਾ ਆ, ਕਹਿੰਦਾ ਉਹਨੂੰ ਮੈਂ ਕਾਬੂ ਵਿੱਚ ਲਿਆਉਣਾ ਤੇ ਖਤਮ ਕਰਦਾ ਆ। ਕੌਣ ਕਰੂਗਾ ਉਹਨੂੰ ਖਤਮ? ਕਾਬੂ ਵਿੱਚ ਕੌਣ ਲਿਆਊਗਾ? ਜਿਹਦਾ ਪ੍ਰੇਮ ਪਰਮੇਸ਼ਵਰ ਦੇ ਨਾਲ ਹੋਊਗਾ। ਤੇ ਜਿਹਦਾ ਪ੍ਰੇਮ ਪਰਮੇਸ਼ਵਰ ਨਾਲ ਹੋਊਗਾ, ਉਹਦੇ ਆਖੇ ਵੀ ਲੱਗੂਗਾ। ਕਿਉਂਕਿ ਪ੍ਰੇਮ ਸਿਰਫ ਇਦਾਂ ਕਹਿਣ ਨਾਲ ਨਹੀਂ ਆ ਕਿ ਮੈਂ ਪ੍ਰਭੂ ਤੈਨੂੰ ਬਹੁਤ ਪਿਆਰ ਕਰਦਾ ਆ। ਉਹ ਚੈੱਕ ਵੀ ਕਰ ਲੈਂਦਾ ਆ ਵੀ ਪਿਆਰ ਹੈਗਾ ਕਿ ਨਹੀਂ। ਤਾਂ ਜਿਹੜਾ ਪਿਆਰ ਕਰਦਾ ਆ, ਪ੍ਰਭੂ ਯੀਸੂ ਮਸੀਹ ਨੇ ਕਿਹਾ, ਉਹ ਫਿਰ ਮੇਰੇ ਹੁਕਮਾਂ ਨੂੰ ਵੀ ਮੰਨਦਾ ਆ, ਫਿਰ ਉਹ ਮੇਰੇ ਵਿੱਚ ਰਹਿੰਦਾ ਤੇ ਮੈਂ ਉਹਦੇ ਵਿੱਚ ਰਹਿੰਦਾ ਆ। ਹਾਲੇਲੂਇਆ। ਸੋ ਸਮਾਂ ਬਹੁਤ ਅਜੀਬ ਤਰ੍ਹਾਂ ਦਾ ਚੱਲ ਰਿਹਾ ਆ। ਬਹੁਤ ਜ਼ਰੂਰੀ ਆ ਕਿ ਆਪਾਂ ਇਸ ਸਮੇਂ ਦਾ ਫਾਇਦਾ ਚੱਕ ਲਈਏ ਜਿੰਨਾ ਚੱਕ ਸਕਦੇ ਆ। ਜਿੰਨਾ ਸਹੀ ਸਮਾਂ ਆਪਾਂ ਨੂੰ ਮਿਲਿਆ ਆ, ਉਸ ਸਮੇਂ ਨੂੰ ਆਪਾਂ ਹੋਰ ਆਪਣੇ ਲਈ ਲਾਭਕਾਰੀ ਬਣਾ ਲਈਏ। ਪਤਾ ਨਹੀਂ ਮੌਕਾ ਮਿਲਣਾ ਕਿ ਨਹੀਂ ਮਿਲਣਾ ਦੁਬਾਰਾ, ਪਰ ਅੱਜ ਤਾਂ ਹੈਗਾ। ਤੇ ਜਿਨ੍ਹਾਂ ਦੇ ਬਪਤਿਸਮੇ ਨਹੀਂ ਹੋਏ, ਜਿਨ੍ਹਾਂ ਦਾ ਮਨ ਕਹਿ ਰਿਹਾ ਆ, ਧੱਕਾ ਨਹੀਂ ਆ ਕਿਸੇ ਨਾਲ, ਜ਼ੋਰਾ ਜ਼ਰਬੀ ਨਹੀਂ ਆ, ਪਰ ਜਿਨ੍ਹਾਂ ਦੇ ਅੰਦਰੋਂ ਆਵਾਜ਼ ਆ ਰਹੀ ਕਿ ਅੱਜ ਤੇਰਾ ਦਿਨ ਆ, ਤੇਰੀ ਮੁਕਤੀ ਦਾ ਦਿਨ ਆ, ਤੇਰੀ ਸਲਵੇਸ਼ਨ, ਉਹ ਅੱਜ ਦੇ ਦਿਨ ਨੂੰ ਆਪਣਾ ਆਤਮਿਕ ਜਨਮ ਦਿਨ ਬਣਾਵੇ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਹਾਲੇਲੂਇਆ। ਗਰਮੀ ਆ, ਨਹੀਂ ਵੀ ਕੱਪੜੇ ਨਾਲ ਲੈ ਕੇ ਆਏ, ਫੇਰ ਕੀ ਹੋਇਆ, ਸੁੱਕ ਜਾਣੇ ਆ, ਕੋਈ ਪ੍ਰੋਬਲਮ ਨਹੀਂ ਆ। ਸੋ ਕੋਈ ਛੋਟੀ ਜਿਹੀ ਚੀਜ਼ ਤੁਹਾਡੇ ਬਪਤਿਸਮਾ ਲੈਣ 'ਚ ਰੁਕਾਵਟ ਨਹੀਂ ਬਣ ਸਕਦੀ। ਔਰ ਬਹੁਤ ਸਾਰੇ ਕੱਪੜਿਆਂ ਦਾ ਉੱਥੇ ਇੰਤਜ਼ਾਮ ਵੀ ਹੁੰਦਾ ਆ।
ਸੋ ਜ਼ਰੂਰੀ ਹੈ ਕਿ ਅਸੀਂ ਵਚਨ ਦੀ ਆਗਿਆਕਾਰੀ ਕਰੀਏ, ਕਿਉਂਕਿ ਜਦੋਂ ਅਸੀਂ ਵਚਨ ਦੀ ਆਗਿਆਕਾਰੀ ਕਰਦੇ ਹਾਂ, ਅਸੀਂ ਵਚਨ ਦੀ ਬਰਕਤ ਨੂੰ ਵੀ ਪਾਉਂਦੇ ਹਾਂ।